So hey guys, welcome to back. ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਫੇਰ ਅਸੀਂ ਆ ਗਏ ਹਾਂ ਜੀ ਦਰਿਆ ਵੱਲ ਨੂੰ। ਤੇ 2-3 ਦਿਨ ਹੋ ਗਏ ਆ, ਪਾਣੀ ਜਿਹੜਾ ਸੀ ਸਾਰਾ ਘਟ ਚੁੱਕਾ ਸੀ, ਪਰ ਕੱਲ੍ਹ ਨੂੰ ਫੇਰ ਪਾਣੀ ਜਿਹੜਾ ਛੱਡਿਆ ਗਿਆ ਪਿੱਛੋਂ। ਦੇਖ ਸਕਦੇ ਹੋ, ਪਹਿਲੀਆਂ ਵੀਡੀਓ ਤੁਸੀਂ ਵੇਖਿਆ ਹੋਊਗਾ ਪਾਣੀ ਜਿਹੜਾ ਇੱਥੋਂ ਤੱਕ ਸੀ, ਤੇ ਪਰ ਪਾਣੀ ਹੁਣ ਫੇਰ ਆਉਣ ਡਿਆ ਪਿੱਛੋਂ। ਹੁਣ ਚੱਲਦੇ ਹਾਂ ਅੱਗੇ ਨੂੰ, ਤੁਹਾਨੂੰ ਵਿਖਾਲਦੇ ਹਾਂ ਨਾਲੇ ਪਾਣੀ ਜਿਹੜਾ ਕੱਲ੍ਹ ਨੂੰ ਛੱਡਿਆ ਗਿਆ ਸੀ। ਦਿਖਾਉਂਦੇ ਹਾਂ ਤੁਹਾਨੂੰ ਪਾਣੀ ਦੀ ਰਫ਼ਤਾਰ, ਦੇਖ ਸਕਦੇ ਹੋ ਤੁਸੀਂ ਪਾਣੀ। ਆਹ ਦੇਖੋ ਗਾਇਸ, ਪਾਣੀ ਦੇਖ ਸਕਦੇ ਹੋ ਇੱਥੇ ਖਲੋ ਗਿਆ ਆ, ਕੋਈ ਪਾਣੀ ਜਾਣ ਨਹੀਂ ਡਿਆ ਰਫ਼ਤਾਰ ਦੇ ਵਿੱਚ ਕੋਈ, ਹਜੇ ਪਾਣੀ ਜਿਹੜਾ ਕਾਫੀ ਘੱਟ ਆ। ਤੇ ਪਹਿਲਾਂ ਤੁਸੀਂ ਦੇਖਿਆ ਹੀ ਹੋਊਗਾ ਪਾਣੀ ਜਿਹੜਾ ਸੀ ਉਹ ਉੱਤੋਂ ਤੱਕ ਆਇਆ ਸੀ ਪੂਰਾ, ਤੇ ਹੁਣ ਪਾਣੀ ਜਿਹੜਾ ਫੇਰ ਦੁਬਾਰਾ ਤੋਂ ਆਉਣ ਡਿਆ ਵਾ। ਤੇ ਹਜੇ ਪਾਣੀ ਜਿਹੜਾ ਘੱਟ ਤੇ ਜਿੱਥੋਂ ਤੱਕ ਪਾਣੀ ਆਇਆ ਹੋਊਗਾ ਤੁਹਾਨੂੰ ਵਿਖਾਲਦੇ ਆ। ਇਹ ਆ ਜੀ, ਤੁਹਾਨੂੰ ਪਤਾ ਹੀ ਆ, shri hargobind pur ਦੇ ਲਾਗੇ ਰਾਮਪੁਰ ਤਲਵਾੜਾ ਵਾ, ਤੇ ਉੱਧਰ ਆਇਆ ਜੀ ਪੈਲੀਆਂ ਦੇ ਵਿੱਚ ਪਾਣੀ। ਤੇ ਹੁਣ ਤੁਹਾਨੂੰ ਵਿਖਾਲਦੇ ਆ ਇੱਥੋਂ ਪਾਣੀ ਜਿਹੜਾ ਰੁਕਿਆ ਹੋਇਆ ਵਾ, ਇੱਥੇ ਡੁੱਬਣ ਡਿਆ ਵਾ। ਟਾਈਮ 6 ਵੱਜ ਚੁੱਕੇ ਆ। ਦੇਖ ਸਕਦੇ ਹੋ ਪਾਣੀ ਇੱਥੇ ਹੀ ਪਹਿਲਾਂ। ਗਾਇਸ, ਪਪੂਲਰਾਂ ਦੇ ਵਿੱਚੋਂ ਦੀ ਆਪਾਂ ਜਾਂਦੇ ਆ, ਤੁਹਾਨੂੰ ਹੁਣ ਦੂਸਰੀ ਸਾਈਡ ਤੋਂ ਦਿਖਾਉਂਦੇ ਆ। ਗਾਇਸ, ਝੌਂਪੜੀਆਂ ਦੇ ਵਿੱਚੋਂ ਦੀ ਹੋ ਕੇ ਜਾਂਦੇ ਆ ਹੁਣ, ਦੇਖ ਸਕਦੇ ਹੋ ਇੱਧਰ। ਹੁਣ ਚੱਲਦੇ ਆ, ਤੁਹਾਨੂੰ ਸਾਈਡ ਤੋਂ ਵਿਖਾਉਂਦੇ ਆ, ਪਰਲੀ ਸਾਈਡ ਤੋਂ, ਤੇ ਦੇਖ ਸਕਦੇ ਹੋ ਗਾਇਸ, ਦੂਸਰੀ ਸਾਈਡ ਤੇ ਵੀ ਆਪਾਂ ਆ ਗਏ ਹੋਏ ਆ। ਤੇ ਉਧਰ ਤੁਸੀਂ ਵੇਖ ਲਿਆ ਹੋਊਗਾ, ਹਜੇ ਪੈਲੀਆਂ ਦੇ ਵਿੱਚ ਆਉਣ ਜਿਹੜਾ ਡਿਆ ਵਾ। ਤੇ ਉਧਰ ਪਾਣੀ ਘੱਟ ਸੀ ਤੇ ਇੱਧਰ ਕਾਫੀ ਤੇਜ਼ ਆ, ਉਹਦੇ ਨਾਲੋਂ ਕਾਫੀ ਤੇਜ਼ ਆ, ਕਿਉਂਕਿ ਇੱਧਰ ਜਿਹੜੀਆਂ ਪੈਲੀਆਂ ਸੀ ਉਹ ਜਿਹੜੀਆਂ ਸੀ ਨੀਵੀਆਂ ਸੀ ਤੇ ਦਰਿਆ ਦੇ ਲੈਵਲ ਦੇ ਨਾਲ ਪਾਣੀ ਹੋ ਗਿਆ ਸੀ ਜਿਹੜਾ ਫੁੱਲ। ਤੇ ਹੁਣ ਪਾਣੀ ਜਿਹੜਾ ਇੱਥੋਂ ਤੱਕ ਆ ਗਿਆ, ਦੇਖ ਸਕਦੇ ਹੋ। ਤੇ ਇਸ ਤੋਂ ਪਹਿਲਾਂ ਤੁਸੀਂ vlog ਵੇਖਿਓ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਦਰਿਆ ਦੇ ਬਿਲਕੁਲ ਨੇੜੇ ਖੜਿਆ ਸੀ। ਤੇ ਪਾਣੀ ਦੇਖ ਸਕਦੇ ਹੋ ਫਿਰ ਵੱਧ ਚੁੱਕਾ ਵਾ। ਦੇਖ ਸਕਦੇ ਹੋ ਇੱਕ ਦਿਨ ਦੇ ਅੰਦਰ ਹੀ ਰਾਤੋਂ ਰਾਤ ਹੀ ਕਿੰਨਾ ਪਾਣੀ ਜਿਹੜਾ ਵੱਧ ਗਿਆ ਸੀ। ਤੇ ਆਹ ਤੁਸੀਂ ਵੇਖੋ, ਤੇ ਦੇਖ ਸਕਦੇ ਹੋ ਪਾਣੀ ਦੇ ਬਿਲਕੁਲ ਹੀ ਆਪਾਂ ਜਿਹੜੇ ਸਾਹਮਣੇ ਆ, ਆਹ ਦੇਖ ਸਕਦੇ ਹੋ ਇੱਧਰ। ਗਾਇਸ, ਆਪਾਂ ਉੱਤੇ ਵਾਲੀ ਸਾਈਡ ਤੇ ਆ ਗਏ ਆ। ਤੁਸੀਂ ਦੇਖਿਆ ਹੋਊਗਾ ਪਹਿਲਾਂ ਆਪਾਂ ਤੁਹਾਨੂੰ ਉੱਧਰੋਂ ਵਿਖਾਇਆ ਸੀ ਤੇ ਹੁਣ ਆਪਾਂ ਇੱਧਰੋਂ ਦੀ ਹੋ ਗਏ ਤੇ ਤੁਹਾਨੂੰ ਇੱਧਰ ਵਿਖਾਉਣ ਡੇ ਆ। ਤੇ ਉੱਤੇ ਆ ਗਏ ਹੋਏ ਆ, ਦੇਖ ਸਕਦੇ ਹੋ ਪਾਣੀ ਕਿੰਨਾ ਵੱਧ ਚੁੱਕਾ ਵਾ। ਤੇ ਇਸ ਤੋਂ ਪਹਿਲੀ ਵੀਡੀਓ ਤੁਸੀਂ ਵੇਖਿਓ ਤੇ ਪਾਣੀ ਜਿਹੜਾ ਸੀ ਸਾਰਾ ਘਟ ਗਿਆ ਸੀ, ਤੁਹਾਨੂੰ ਦਰਿਆ ਦੇ ਕੰਢੇ ਤੋਂ ਵਿਖਾਇਆ ਸੀ। ਤੇ ਹੁਣ ਫੇਰ ਦੇਖ ਸਕਦੇ ਹੋ ਪਾਣੀ ਰਾਤੋਂ ਰਾਤ ਕਾਫੀ ਵੱਧ ਗਿਆ ਵਾ। ਤੇ ਉਮੀਦ ਕਰਦਾ ਤੁਹਾਨੂੰ vlog ਵਧੀਆ ਲੱਗਿਆ ਹੋਊਗਾ। ਮਿਲਦੇ ਹਾਂ ਨੈਕਸਟ vlog ਵਿੱਚ। ਸੋ ਗਾਇਸ, ਉਮੀਦ ਕਰਦਾ ਤੁਹਾਨੂੰ ਅੱਜ ਦਾ vlog ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਕਮੈਂਟ ਕਰ ਦਿਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਵਾਂ ਵਿਖਾਵਾਂਗੇ। ਤੇ ਅੱਜ ਦੀ ਵੀਡੀਓ ਤੁਸੀਂ ਦੱਸਿਓ ਕਮੈਂਟ ਵਿੱਚ ਕਿੱਦਾਂ ਦੀ ਲੱਗੀ ਤੇ ਅੱਗੇ ਤੁਸੀਂ ਕਿੱਦਾਂ ਦੀਆਂ ਵੀਡੀਓ ਵੇਖਣਾ ਚਾਹੋਗੇ, ਕਮੈਂਟ ਵਿੱਚ ਜ਼ਰੂਰ ਸੁਜੈਸ਼ਨ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Take care and good bye.